ਬਸ ਨਿਕਲ ਗਿਆ ਘਰੋਂ ਮੈਂ। ਹਾਂ ਹਾਂ, ਤੁਰ ਪਏ ਤੁਰ ਪਏ।
ਉਹ ਜੱਸ, ਕਿੱਥੇ ਚੱਲਿਆ?
ਉਹ ਜਾ ਯਾਰ ਬਾਪੂ, ਪਿੱਛੋਂ ਆਵਾਜ਼ ਮਾਰੀ ਜਾਂਦਾ। ਹੁਣ ਪਤਾ ਨਹੀਂ ਕੰਮ ਬਣਨਾ, ਪਤਾ ਨਹੀਂ ਨਹੀਂ ਬਣਨਾ।
ਪੁੱਤ, ਉਹੀ ਤਾਂ ਮੈਂ ਪੁੱਛਦਾ ਵਾਂ, ਕਿਹੜੇ ਕੰਮ ਚੱਲਿਆ ਤੂੰ?
ਉਹ ਯਾਰ, ਮੈਂ ਹੁਣ ਜਵਾਕ ਥੋੜੀ ਆ, ਚੁੰਗਣੀ ਚੁੰਗਦਾ ਵੀ ਤੁਹਾਨੂੰ ਸਾਰਾ ਕੁਝ ਦੱਸ ਕੇ ਜਾਇਆ ਕਰਾਂ।
ਪੁੱਤ, ਮੈਨੂੰ ਸਭ ਪਤਾ ਵਾ ਤੂੰ ਕਿਹਨਾਂ ਚੱਲਿਆ ਤੇ ਕਿਹੜੇ ਕੰਮ ਚੱਲਿਆ।
ਖਬਰਦਾਰ ਬਾਪੂ, ਜੇ ਉਹਨਾਂ ਬਾਰੇ ਕੋ ਕਿਹਾ, ਜਾਨ ਵਾਰ ਦਿਆਂ ਮੇਰੇ ਤੋਂ ਉਹ। ਨਾਲੇ ਜਿੱਥੇ ਉਹਨਾਂ ਨੇ ਖੜਨਾ, ਉੱਥੇ ਤੂੰ ਥੋੜੀ ਖੜ ਜਾਏਗਾ।
ਪੁੱਤ, ਫਿਰ ਤੂੰ ਇਹ ਜਿਹੇ ਕੰਮ ਕਰਦਾ ਹੀ ਕਿਉਂ ਆ, ਜੇ ਤੈਨੂੰ ਇਹ ਜਿਹੇ ਯਾਰਾਂ ਦੋਸਤਾਂ ਦੀ ਲੋੜ ਪੈਂਦੀ ਆ? ਨਾਲੇ ਮੇਰੇ ਇੱਕ ਕੰਨ ਖੋਲ ਕੇ ਗੱਲ ਸੁਣ ਲਾ, ਜਿੱਥੇ ਤੇਰਾ ਪਿਓ ਖੜ ਗਿਆ, ਉੱਥੇ ਹੋਰ ਕਿਸੇ ਬੰਦੇ ਨੇ ਨਹੀਂ ਖੜਨਾ।
ਮੈਂ ਚੰਡੀਗੜ੍ਹ ਚੱਲਿਆ ਵਾਂ ਜੀਤੇ ਦੇ ਮੁੰਡੇ ਕੋਲੇ, ਉੱਥੇ ਉਹਦਾ ਆਪਦਾ ਬਿਜ਼ਨਸ ਆ। ਮੈਨੂੰ ਕਹਿੰਦਾ ਵੀ ਮੇਰੇ ਕੋਲੇ ਆ ਜਾ, ਤੈਨੂੰ ਕੰਮ ਤੇ ਲਵਾ ਦੂੰ। ਨਾਲੇ ਮੈਂ ਤਿੰਨ ਚਾਰ ਦਿਨਾਂ ਤੱਕ ਮੁੜੂੰਗਾ।
ਮੈਂ ਜੀਤੇ ਨੂੰ ਵੀ ਜਾਣਦਾ, ਮੈਂ ਜੀਤੇ ਦੇ ਮੁੰਡੇ ਨੂੰ ਵੀ ਜਾਣਦਾ ਵਾਂ। ਉਹਨਾਂ ਨੇ ਤੈਨੂੰ ਐ ਜਿਹੀ ਠੋਕਰ ਮਾਰਨੀ ਆ, ਤੂੰ ਸਾਰੀ ਉਮਰ ਯਾਦ ਰੱਖੇਂਗਾ।
ਉਹ ਬਾਪੂ, ਆਹ ਬੰਨੇ ਤੇਰੇ ਮੂਹਰੇ ਹੱਥ, ਆਪਦਾ ਗਿਆਨ ਨਾ ਆਪਦੇ ਕੋਲ ਹੀ ਰੱਖ। ਆਪ ਤਾਂ ਤੁਸੀਂ ਆ ਪਿੰਡਾਂ 'ਚ ਧੱਕੇ ਖਾਦੇ ਹੀ ਆ, ਮੈਨੂੰ ਵੀ ਇੱਥੇ ਜੋਗਾ ਹੀ ਰੱਖਣਾ ਵਾ, ਗਾਂ ਨਾ ਵਧਣ ਦਿਓ। ਪੁੱਤ, ਜ਼ਿੰਦਗੀ 'ਚ ਮੈਂ ਉਸ ਦਿਨ ਚੰਡੀਗੜ੍ਹ ਤਾਂ ਚਲਿਆ ਗਿਆ, ਪਰ ਮੈਨੂੰ ਨਹੀਂ ਪਤਾ ਸੀ ਕਿ ਜੀਤੇ ਦੇ ਮੁੰਡੇ ਨੇ ਉੱਥੇ ਸਾਨੂੰ ਲੜਾਈ ਕਰਨ ਵਾਸਤੇ ਸੱਦਿਆ। ਉੱਥੇ ਖੜੇ ਖੜੇ ਹੀ ਚਾਰ ਪੰਜ ਮੁੰਡੇ ਹਥਿਆਰਾਂ ਦੇ ਨਾਲ ਸਾਨੂੰ ਕੁੱਟਣ ਆ ਗਏ ਤੇ ਮੇਰੀ ਲੱਤ ਤੋੜ ਗਏ। ਆਹ ਸੋਟੇ ਦੀ ਲੋੜ ਨਾ ਇਨਸਾਨ ਨੂੰ ਬੁਢਾਪੇ 'ਚ ਪੈਂਦੀ, ਪਰ ਮੈਨੂੰ ਜਵਾਨੀ 'ਚ ਚੱਕਣੀ ਪੈ ਗਈ। ਜੇ ਮੈਂ ਉਸ ਦਿਨ ਬਾਪੂ ਦੀ ਗੱਲ ਸੁਣ ਲੈਂਦਾ ਨਾ, ਸ਼ਾਇਦ ਅੱਜ ਆਹ ਸਭ ਕੁਝ ਨਾ ਹੁੰਦਾ। ਆਪਾਂ ਨੂੰ ਲੱਗਦਾ ਕਿ ਸ਼ਾਇਦ ਆਪਣੇ ਮਾਂ ਪਿਓ ਆਪਣੇ ਲਈ ਮਾੜਾ ਸੋਚ ਰਹੇ ਆ, ਪਰ ਪੁੱਤ, ਇੱਕ ਗੱਲ ਧਿਆਨ 'ਚ ਰੱਖੀ, ਮਾਂ ਪਿਓ ਕਦੇ ਵੀ ਆਪਦੇ ਬੱਚਿਆਂ ਦਾ ਨਾ ਮਾੜਾ ਨਹੀਂ ਸੋਚਦੇ। ਬਸ ਪੁੱਤ, ਮੈਂ ਤੁਹਾਨੂੰ ਇਹੀ ਕਹਿਣਾ ਵੀ ਮਾਂ ਪਿਓ ਦੇ ਕਹਿਣੇ 'ਚ ਰਿਹਾ ਕਰੋ।
ਚੱਲ ਠੀਕ ਆ ਬਾਪੂ, ਮੈਂ ਜੀਤੇ ਦੇ ਪੋਤੇ ਕੋਲ ਚੱਲਿਆ ਚੰਡੀਗੜ੍ਹ।
ਪੁੱਤ, ਉੱਥੇ ਕੀ ਕਰਨ ਚੱਲੇ ਆ? ਨਾਲੇ ਮੈਂ ਤੈਨੂੰ ਕਿੰਨੀ ਵਾਰ ਕਿਹਾ ਵੀ ਮੈਂ ਜੀਤੇ ਨੂੰ ਵੀ ਜਾਣਦਾ ਤੇ ਉਹਦੇ ਪੋਤੇ ਨੂੰ ਵੀ ਜਾਣਦਾ, ਉਹ ਚੰਗੇ ਬੰਦੇ ਨਹੀਂ ਹੈਗੇ।
ਬਾਪੂ, ਤੁਸੀਂ ਆਪ ਤਾਂ ਪਿੰਡਾਂ 'ਚ ਧੱਕੇ ਖਾਂਦੇ ਹੋ, ਸਾਨੂੰ ਤਾਂ ਅੱਗੇ ਵੱਧ ਲੈਣ ਦਿਓ।
ਬਾਪੂ, ਤੁਸੀਂ ਵੀਰੇ ਨੂੰ ਸਮਝਾਉਂਦੇ ਕਾਹਤੋਂ ਨਹੀਂ?
ਪੁੱਤ, ਮੈਨੂੰ ਵੀ ਮੇਰੇ ਬਾਪੂ ਨੇ ਬਹੁਤ ਸਮਝਾਇਆ ਸੀ। ਉਹ ਕਹਿੰਦੇ ਹੁੰਦੇ ਆ ਨਾ, ਜੋ ਬੀਜਾਂਗੇ ਉਹ ਵੱਢਣਾ ਤਾਂ ਪੈਣਾ ਹੀ ਆ।
ਹਾਂਜੀ ਦੋਸਤੋ, ਸਾਡੀ ਇਹ ਵੀਡੀਓ ਕਿੱਦਾਂ ਲੱਗੀ, ਇੱਕ ਪਿਆਰਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਓ। ਤੇ ਸਾਡਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਆ ਕਿਉਂਕਿ ਅੱਜ ਕੱਲ ਹਰੇਕ ਪਰਿਵਾਰ ਦੇ ਵਿੱਚ ਬੱਚੇ ਹੁੰਦੇ ਆ, ਧੀ ਪੁੱਤ ਹੁੰਦੇ ਆ, ਉਹਨਾਂ ਨੂੰ ਲੱਗਦਾ ਕਿ ਜਿਹੜੇ ਸਮਾਜ 'ਚ ਅਸੀਂ ਰਹਿ ਰਹੇ ਆ, ਸਾਡੇ ਮਾਪਿਓ ਨੇ ਉਹ ਸਮਾਜ ਨਹੀਂ ਦੇਖਿਆ। ਸੋ ਸਚਾਈ ਇਹ ਆ ਕਿ ਜਿਹੜੇ ਦੌਰ ਵਿੱਚੋਂ ਆਪਾਂ ਨਿਕਲ ਰਹੇ ਆ ਨਾ, ਇਹ ਆਪਣੇ ਮਾਪਿਓ ਨੇ ਦੌਰ ਦੇਖ ਲਿਆ ਹੁੰਦਾ ਪਹਿਲਾਂ ਆਪਦੀ ਜਵਾਨੀ ਦੇ ਵਿੱਚ। ਤੇ ਬਾਕੀ ਗੱਲ, ਕੋਈ ਮਾਂ-ਬਾਪ ਨਹੀਂ ਚਾਹੁੰਦਾ ਕਿ ਮੇਰਾ ਬੱਚਾ ਅੱਗੇ ਨਾ ਵਧੇ। ਬਾਕੀ ਵੀਡੀਓ ਕਿਵੇਂ ਲੱਗੀ, ਕਮੈਂਟ 'ਚ ਜਰੂਰ ਦੱਸਿਓ। ਸਤਿ ਸ੍ਰੀ ਅਕਾਲ ਜੀ।